ਨਗਰ ਕੌਂਸਲ ਜ਼ੀਰਕਪੁਰ ਦੁਆਰਾ ਅੱਜ ਜ਼ੀਰਕਪੁਰ ਭਵਾਤ ਰੋਡ ਤੋਂ ਨਜਾਇਜ਼ ਕਬਜ਼ੇ ਹਟਾਏ ਗਏ ਅਤੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਕਿ ਜੇਕਰ ਅੱਗੇ ਤੋਂ ਨਜਾਇਜ਼ ਕਬਜ਼ੇ ਕੀਤੇ ਗਏ ਤਾਂ ਸਮਾਨ ਨੂੰ ਚੁੱਕ ਲਿੱਤਾ ਜਾਵੇਗਾ।
ਅੱਗੇ ਵੀ ਜਾਰੀ ਰਹੂਗੀ ਕਿ ਕਿੱਦਾਂ? ਕਿਉਂਕਿ ਲੋਕ ਸੜਕਾਂ ਤੇ 80-80 ਫੁੱਟ ਦੀ ਦੁਕਾਨਾਂ ਹੈ, ਫਿਰ ਵੀ ਉਹ ਆਪਣਾ ਸਮਾਨ ਬਾਹਰ ਰੱਖ ਲੈਂਦੇ ਆ ਤੇ ਇਹਨਾਂ ਨੂੰ ਚੇਤਾਵਨੀ ਦਿੱਤੀ ਅੱਜ ਜਿੱਦਾਂ ਤੁਸੀਂ, ਇਹ ਅੱਗੇ ਨੂੰ ਕਾਰਵਾਈ ਜਾਰੀ ਰਹੂਗੀ ਕਿਆ?
ਹਾਂਜੀ ਹਾਂਜੀ ਸਰ, ਇਸ ਤਰ੍ਹਾਂ ਹੀ 3 ਕੁ ਮਹੀਨੇ ਪਹਿਲਾਂ ਅਸੀਂ ਇੱਧਰ ਨੂੰ ਮੁਹਿੰਮ ਚਲਾਈ ਸੀ, ਲਗਾਤਾਰ ਚੱਲੀ ਸੀਗੀ, ਉਹਦੇ ਨਾਲ ਕਾਫੀ ਫਰਕ ਪੈ ਗਿਆ ਸੀਗਾ। ਉਹ ਵਿੱਚ ਕੁਝ ਰੁਝਾਵਿਆਂ ਕਰਕੇ ਸ਼ਹਿਰ ਬਹੁਤ ਵੱਡਾ ਤੇ ਇੱਧਰ ਗੇੜਾ ਘੱਟ ਵੱਜਿਆ ਤੇ ਹੁਣ ਦੇਖਿਆ ਕਿ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਹੋ ਚੁੱਕੇ ਸੀਗੇ, ਜਿਹੜੇ ਕਿ ਇੰਨੀ ਇੰਨੀ ਜਗ੍ਹਾ ਹੋਣ ਤੋਂ ਬਾਅਦ ਵੀ ਆਪਣਾ ਸੜਕਾਂ ਦੇ ਵਿੱਚ ਸਮਾਨ ਰੱਖਿਆ ਵਾ। ਇਹ ਸਰ ਰੂਟੀਨ ਨਾਲ ਚੱਲੇਗੀ, ਡੇਲੀ ਚੱਲੇਗੀ। ਕੋਸ਼ਿਸ਼ ਕਰਾਂਗੇ ਵੀ ਡੇਲੀ ਗੇੜਾ ਵੱਜੇ ਤਾਂ ਕਿ ਇਹਨਾਂ ਨੂੰ ਡਰ ਪੈਦਾ ਹੋਵੇ ਤੇ ਨਾਲ ਜਿਹੜਾ ਸਮਾਨ ਬਾਹਰ ਨਾ ਰੱਖਣ।
ਖਾਸ ਕਰ ਇਹ ਭਵਾਤ ਰੋਡ ਤੇ ਬਹੁਤ ਜ਼ਿਆਦਾ ਬੁਰਾ ਹਾਲ ਆ, ਕਿਉਂਕਿ ਛੋਟੀ ਛੋਟੀ ਸੜਕਾਂ ਆ, ਦੋ ਗੱਡੀਆਂ ਅੱਗੇ ਖੜ ਜਾਂਦੀਆਂ, ਫਿਰ ਲੋਕਾਂ ਨੂੰ ਜਾਮ ਦੀ ਸਥਿਤੀ ਬਣ ਜਾਂਦੀ ਹੈ।
ਬਿਲਕੁਲ ਸਰ, ਬਿਲਕੁਲ, ਕਿਉਂਕਿ ਦੇਖੋ ਇੱਕ ਤਾਂ ਹਾਈਵੇ ਦੇ ਨਾਲ ਲੱਗਦੀ ਹੈ ਰੋਡ ਇਹ ਆਪਣਾ।
ਹਾਂਜੀ ਹਾਂ।
ਤੇ ਇਸ ਕਰਕੇ ਆਪਣਾ ਜਿਹੜੇ ਆਪਣਾ ਉਰੇ ਦੇ ਦੁਕਾਨ ਵਾਲੇ ਨੂੰ ਆਪ ਸੋਚਣਾ ਚਾਹੀਦਾ। ਅਸੀਂ ਉਹਨਾਂ ਨੂੰ ਬੇਨਤੀ ਵੀ ਕਰਦੇ ਹਾਂ, ਸਾਡੇ ਸਤਿਕਾਰਯੋਗ ਆ ਸਾਰੇ, ਵੀ ਤੁਸੀਂ ਜਿਹੜਾ ਸਮਾਨ ਮਾਰਕੀਟ ਦੇ ਅੰਦਰ ਰੱਖੋ। ਇਹ ਰੋਡ ਸਰ ਕਾਫੀ ਚੱਲਦੀ ਹੈ, ਕਿਉਂਕਿ ਇੱਧਰ ਭਵਾਤ ਨੂੰ ਜਾਂਦੀ ਆ, ਮੇਨ ਜ਼ੀਰਕਪੁਰ ਦੀ ਐਂਟਰੈਂਸ ਹੈਗੀ ਆ। ਇਸ ਕਰਕੇ ਆਪਣਾ ਇੱਥੇ ਜਿਹੜੀ ਹੈਗੀ ਤਾਂ ਧਿਆਨ ਜ਼ਿਆਦਾ ਰੱਖਣ ਦੀ ਲੋੜ ਆ, ਉਹ ਅਸੀਂ ਰੱਖਾਂਗੇ ਤੇ ਨਾਲੇ ਆ ਇਨਕਰੋਚਮੈਂਟ ਵੱਧ ਤੋਂ ਵੱਧ ਦੂਰ ਕਰਾਂਗੇ।
ਸ਼ੁਕਰੀਆ ਜੀ।